ਲਓ ਜੀ, ਆਹ ਵੱਡਾ ਸਾਰਾ ਗੇਟ ਹੈ ਪਟਿਆਲੇ ਵਾਲੀ ਸਬਜ਼ੀ ਮੰਡੀ ਦਾ, ਚੈੱਕ ਕਰੋ ਜੀ। ਸਬਜ਼ੀ ਜੂਗੀ ਜੀ ਸਵੇਰੇ ਸਵੇਰੇ। ਸ਼ਿਮਲਾ ਮਿਰਚ, ਪੀਲੀ ਸ਼ਿਮਲਾ ਮਿਰਚ ਦੇਖੋ ਕਿੰਨੀ ਘੈਂਟ ਲੱਗ ਰਹੀ ਪਈ। ਪੀਲੀ ਸ਼ਿਮਲਾ ਮਿਰਚ, ਲਾਲ ਸ਼ਿਮਲਾ ਮਿਰਚ। ਅੱਛਾ ਯਾਰ, ਦੋ ਜਣੇ ਨੇ। ਆਹ ਦੇਖ, ਆਹ ਸਮੋਸੇ, ਆਹ ਦੇਖ, ਐ ਦੇਖ ਕਿਉਂ, ਆਹ ਦੇਖ ਬਾਈ, ਕਿੱਥੇ ਭਰੀ ਹੈ ਪਲੇਟ? ਦੇਖ ਬੰਦਾ ਤੜਕੇ ਤੜਕੇ ਖਾਈ ਜਾਂਦਾ ਹੈ। ਆਹ ਦੇਖੋ, ਕਰੋ ਚੈੱਕ ਜੀ। ਖਾਨਾ ਵੀ ਏ.ਸੀ ਵਾਲੀ ਸਬਜ਼ੀ ਮੰਡੀ ਕਿਉਂ ਆ? ਕਰੀਂ ਮਾੜਾ ਜਿਹਾ ਅੱਗੇ ਯਾਰ। ਇਹ ਆਹ ਦੇਖੋ, ਆਹ ਦੇਖਦੇ ਨੇ ਲੱਗੇ ਬਲੋਅਰ, ਇਹ ਏ.ਸੀ ਵਾਲੀ ਮੰਡੀ ਆ। ਪਹਿਲਾਂ ਐ ਦਿੱਕਤ ਆਉਂਦੀ ਸੀ ਵੀ ਇਹ ਮੰਡੀ ਸੀ ਪਟਿਆਲੇ ਦੇ ਵਿਚਕਾਰ ਜਾ ਕੇ ਜੀ, ਹਨਾ। ਆਹ ਭਰਤੀ ਆਪਾਂ ਸਮਾਨ ਨਾਲ, ਉਹ ਥੱਲੇ ਵੀ ਪਏ ਨੇ ਆਲੂ, ਭਿੰਡੀਆਂ, ਹਨਾ, ਕਈ ਕੁਛ। ਆਹ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇੱਥੇ ਆਲੂ ਗੰਢੇ ਜ਼ਿਆਦਾ ਕਰਕੇ ਮਿਲਦੇ ਆ ਸਾਰੇ। ਆ ਉੱਪਰ ਜਿਹੜੇ ਉੱਪਰ ਨੇ ਨਾ ਸਾਰੇ, ਮਤਲਬ ਬੋਲੀ ਹੋ ਚੁੱਕੀ ਉਹਨਾਂ ਦੀ। ਆਹ ਦੇਖੋ, ਬੋਰਾ ਪਾੜ ਕੇ ਨਾ ਵਿੱਚੋਂ ਰੇਟ ਲੱਗ ਚੁੱਕਿਆ ਇਹਨਾਂ ਦਾ। ਦੂਜੇ ਪਾਸੇ ਨੇ ਜਿਹੜੇ, ਉਧਰ ਆਲੂ ਪਿਆਜ਼ ਦਾ ਜ਼ਿਆਦਾ ਕੰਮ ਹੈ, ਮੈਂ ਉਧਰ ਵੀ ਜਾ ਕੇ ਆਉਂਦਾ, ਉਹ ਵੀ ਦਿਖਾਂਦਾ। ਜਿਹੜਾ ਇੱਥੇ ਫੜੀਆਂ ਲੱਗਦੀਆਂ ਸਵੇਰੇ ਸਵੇਰੇ, ਇਹ 9, 9:30 ਵਜੇ ਤੱਕ, 10 ਵਜੇ ਤੱਕ ਰਹਿੰਦੀਆਂ ਵੱਧ ਤੋਂ ਵੱਧ, ਉਸ ਤੋਂ ਬਾਅਦ ਫਿਰ ਚਲੇ ਜਾਂਦੇ ਨੇ ਸਾਰੇ, ਹਨਾ। ਲਓ ਜੀ, ਸਨੌਰ ਪਹੁੰਚ ਗਏ ਆਪਾਂ। ਇਹ ਸਨੌਰ ਵਾਲਾ ਚੌਂਕ ਹੈ ਜੀ। ਤੇ ਸਵੇਰ ਸਵੇਰ ਦਾ ਟਾਈਮ ਹੈ, ਕੀ ਹੋ ਗਿਆ ਟਾਈਮ? 6:45 ਹੋ ਗਿਆ ਨਾ, 6:45 ਦਾ ਟਾਈਮ ਹੈ। ਤੇ ਅਜੇ ਰਸ਼ ਵੈਸੇ ਸੜਕ ਤੇ, ਟ੍ਰੈਫਿਕ ਘੱਟ ਹੀ ਹੈ ਜੀ। ਆਪਾਂ ਹੀ ਜਾ ਰਹੇ ਹਾਂ ਜੀ ਦਵਾ ਦਵ ਲੈਣ ਲਈ ਸਬਜ਼ੀਆਂ। ਇਸ ਟਾਈਮ ਸਸਤੀਆਂ ਮਿਲ ਜਾਂਦੀਆਂ ਨਾ, ਤਾਂ ਕਰਕੇ। ਹੁਣ ਸਿੱਧਾ ਪਹੁੰਚਦੇ ਹਾਂ ਮੰਡੀ। ਬਸ ਇੱਥੋਂ 2 ਕੁ ਮਿੰਟ ਦਾ ਰਸਤਾ, ਗੱਡੀ ਤੇ ਜਿਵੇਂ ਜਾ ਰਹੇ ਆਪਾਂ 2-3 ਮਿੰਟ ਲੱਗਦੇ ਆ, ਮੋਟਰਸਾਈਕਲ ਤੇ 4-5 ਮਿੰਟ ਲੱਗਦੇ ਆ ਜੀ, ਬਸ ਇੰਨਾ ਕੁ। ਲਓ ਜੀ, ਆਹ ਵੱਡਾ ਸਾਰਾ ਗੇਟ ਹੈ ਪਟਿਆਲੇ ਵਾਲੀ ਸਬਜ਼ੀ ਮੰਡੀ ਦਾ, ਚੈੱਕ ਕਰੋ ਜੀ। ਸਬਜ਼ੀ ਮੰਡੀ ਪਟਿਆਲਾ, ਇੰਗਲਿਸ਼ ਪੰਜਾਬੀ ਦੋਵਾਂ 'ਚ ਤੁਹਾਨੂੰ ਲਿਖਿਆ ਮਿਲ ਜੂ। ਤੇ ਦੇਖੋ, ਚੈੱਕ ਕਰੋ ਤੁਸੀਂ, ਵੜਦੇ ਆ ਸਾਰ ਇੱਧਰਲੇ ਪਾਸੇ ਵੀ ਤੁਹਾਨੂੰ ਦਿਖਾਵਾਂਗੇ ਕੀ ਹੈ। ਇੱਧਰ ਰੇਹੜੀਆਂ ਫੜੀਆਂ ਲੱਗਦੀਆਂ ਨੇ ਸਵੇਰੇ ਸਵੇਰੇ, ਤੇ ਸਾਹਮਣੇ ਜਿਹੜੀ ਮੇਨ ਮੰਡੀ ਹੈ ਹਨਾ, ਜ਼ਿਮੀਂਦਾਰ ਭਰਾਵਾਂ ਦੀਆਂ ਜਿਹੜੀਆਂ ਫਸਲਾਂ ਨੇ, ਚੀਜ਼ਾਂ ਜੋ ਵੀ ਲੈ ਕੇ ਆਉਂਦੇ ਸਬਜ਼ੀਆਂ, ਉਹਨਾਂ ਦਾ ਮੁੱਲ ਤੈਅ ਕੀਤਾ ਜਾਂਦਾ ਹੈ, ਬੋਲੀ ਹੁੰਦੀ ਹੈ ਜੀ। ਤੇ ਰਸ਼ ਦੇਖੋ ਤੜਕੇ ਤੜਕੇ ਤੁਸੀਂ, ਲੋਕ ਜਿਨ੍ਹਾਂ ਨੇ ਕੋਈ ਪ੍ਰੋਗਰਾਮ ਕਰਨਾ ਹੈ ਜਾਂ ਕੋਈ ਸਬਜ਼ੀਆਂ ਖਰੀਦਣ ਆਇਆ ਜਾਂ ਕੋਈ ਕਿਸ ਤਰ੍ਹਾਂ ਹਨਾ, ਸਾਰਿਆਂ ਦਾ ਸਵੇਰੇ ਸਵੇਰੇ ਬਹੁਤ ਰਸ਼ ਹੁੰਦਾ ਹੈ ਜੀ। ਬਾਹਰ ਉਤਰਦੇ ਆ ਬਸ ਹੁਣ। ਲਓ ਜੀ, ਆ ਗਏ ਆਪਾਂ। ਕਰੋ ਚੈੱਕ ਜੀ ਤੁਸੀਂ, ਆਹ ਟਮਾਟਰਾਂ ਦੀਆਂ ਭਰੀਆਂ ਰੇਹੜੀਆਂ ਤੜਕੇ ਤੜਕੇ, ਹੈਂ। ਮੈਂ ਬੜੇ ਚਿਰ ਬਾਅਦ ਇਦਾਂ ਵਲੌਗ ਬਣਾਉਣ ਲੱਗਾ ਮੋਬਾਈਲ ਫੜ ਕੇ ਪਬਲਿਕ ਦੇ ਵਿੱਚ, ਹੈ ਵੀ। ਮੈਂ ਉਸ ਤਰ੍ਹਾਂ ਵੈਸੇ ਹਨਾ ਕਿਸੇ ਸ਼ਾਪ ਤੇ ਜਾਂ ਆਪਾਂ ਕਿਤੇ ਵੀ ਜਾਂਦੇ ਆ ਨਾ, ਉੱਥੇ ਆਪਾਂ ਸਮਾਨ ਵਗੈਰਾ ਦਿਖਾਉਂਦੇ ਰਹਿੰਦੇ ਆ। ਤੇ ਆਹ ਦੇਖੋ, ਮਿਰਚਾਂ ਦੇ ਢੇਰਾਂ ਦੇ ਢੇਰ ਲੱਗੇ ਪਏ ਨੇ, ਚੈੱਕ ਕਰੋ ਤੁਸੀਂ। ਇਹ ਸਭ ਤੜਕੇ ਤੜਕੇ ਵਿਕ ਜਾਣਾ ਜੀ, ਇੱਥੇ ਕੱਖ ਨਹੀਂ ਵਿਕਣੋਂ ਰਹਿਣਾ। ਕਰੋ ਚੈੱਕ, ਕਿੱਡੀ ਵੱਡੀ ਹੈ ਜੀ ਮੰਡੀ। ਬਾਕੀ ਆਪਾਂ ਜਾਂਦੇ ਆ ਇੱਕ ਦੋ ਅੱਡ ਅੱਡ ਥਾਵਾਂ ਤੇ, ਤੁਹਾਨੂੰ ਉਹ ਵੀ ਦਿਖਾਉਂਦੇ ਆ ਜੀ। ਜ਼ਿਮੀਂਦਾਰ ਭਰਾ ਸਵੇਰੇ ਵੀ ਆਉਂਦੇ ਆ, ਸ਼ਾਮ ਨੂੰ ਵੀ, ਦੋਵੇਂ ਟਾਈਮ ਮੰਡੀ ਲੱਗਦੀ ਹੈ ਜੀ ਇਹ। ਲਓ ਜੀ, ਕਰੋ ਚੈੱਕ।
ਲਓ ਜੀ, ਆਹ ਮੇਥੀ ਦੀ ਪੰਡ ਹੈ ਤੇ ਬਾਈ ਨੂੰ ਪੁੱਛਿਆ ਕੀ ਰੇਟ ਹੈ, ਕਹਿੰਦਾ 17 ਰੁਪਏ ਕਿਲੋ। 17 ਰੁਪਏ ਮੇਥਾ ਨਾ, ਮੇਥਾ 17 ਰੁਪਏ ਕਿਲੋ ਰੇਟ ਹੈ ਜੀ। ਆਹ ਗੋਭੀ ਦੇਖੀਏ, ਗੋਭੀ ਦਾ ਕੀ ਰੇਟ ਰੂਟ ਚੱਲ ਰਿਹਾ ਹੈ। ਗੋਭੀ ਦੇ ਭੰਡਾਰ ਭਰੇ। ਬਾਈ, ਕੀ ਰੇਟ ਹੈ ਗੋਭੀ? ਲਓ ਜੀ, ਇਹ ਗਾਜਰਾਂ। ਬਾਈ, ਗੋਭੀ ਕੀ ਰੇਟ ਆ? 32 ਰੁਪਏ ਕਿਲੋ, 32 ਰੁਪਏ ਕਿਲੋ। ਰੇਟ ਵੀ ਚੈੱਕ ਕਰੋ ਨਾਲ ਨਾਲ, ਨਾਲੇ ਮੰਡੀ ਦੇਖੋ ਤੇ ਨਾਲੇ ਚੀਜ਼ਾਂ ਦੇ ਰੇਟ ਚੈੱਕ ਕਰੋ ਤੁਸੀਂ। ਲਓ ਜੀ, ਆਹ ਦੇਖੋ, ਇੱਧਰ ਵੀ ਫੈਲੀ ਹੋਈ ਹੈ ਮੰਡੀ ਪੂਰੇ। ਇੱਧਰ ਨਾ ਐ ਆ ਵੀ ਸਬਜ਼ੀਆਂ ਸੁਬਜ਼ੀਆਂ ਜਿਵੇਂ ਮੰਨ ਲਓ ਇੱਧਰ ਮਿਲ ਜਾਂਦੀਆਂ ਸਾਰੀਆਂ ਇੱਧਰਲੇ ਸ਼ੈੱਡ ਤੇ, ਤੇ ਬਾਕੀ ਦੂਜੇ ਪਾਸੇ ਨੇ ਜਿਹੜੇ ਉੱਧਰ ਆਲੂ ਪਿਆਜ਼ ਦਾ ਜ਼ਿਆਦਾ ਕੰਮ ਹੈ। ਮੈਂ ਉੱਧਰ ਵੀ ਜਾ ਕੇ ਆਉਣਾ, ਉਹ ਵੀ ਦਿਖਾਨਾ ਤੁਹਾਨੂੰ ਜੀ। ਦੇਖੋ ਤੁਸੀਂ ਕਿਵੇਂ ਗੱਡੀਆਂ ਖੜ ਜਾਂਦੀਆਂ ਨੇ ਤੜਕੇ ਤੜਕੇ ਆਣ ਕੇ, ਰਸ਼ ਲੱਗ ਜਾਂਦਾ ਪੂਰਾ ਜੀ। ਦੂਰ ਦੂਰ ਤੱਕ ਸਬਜ਼ੀਆਂ ਆਉਂਦੀਆਂ ਜਾਂਦੀਆਂ ਨੇ ਇੱਥੋਂ। ਇੱਕ ਮੈਂ ਵਿਖਾਵਾਂਗਾ ਤੁਹਾਨੂੰ, ਇੱਥੇ ਬਾਈ ਆਉਂਦਾ ਸਮੋਸਿਆਂ ਵਾਲਾ ਤੜਕੇ ਤੜਕੇ, ਚਣਿਆਂ ਦੇ ਨਾਲ ਚਿੱਟੇ ਛੋਲੇ, ਉਹਨਾਂ ਦੇ ਵਿੱਚ ਸਮੋਸੇ ਪਾ ਕੇ ਦਿੰਦਾ ਤੇ ਉਹ ਵੀ ਪੂਰਾ ਰੰਗ ਬੰਨ੍ਹਦਾ, ਘੈਂਟ ਹੈ ਕੰਮ ਬੰਦੇ ਦਾ। ਆਹ ਦੇਖੋ ਬਾਈ, ਆਹ ਦੇਖੋ, ਇੱਧਰ ਖੁੱਲਾ ਮਾਲ ਵਿਕਦਾ ਜੀ, ਕਰੋ ਚੈੱਕ। ਸਾਗ ਹਨਾ, ਧਨੀਆ, ਪੁਦੀਨਾ ਵੀਰੇ, ਪੁਦੀਨਾ ਹੈਗਾ, ਧਨੀਆ, ਧਨੀਆ, ਧਨੀਆ। ਕੀ ਰੇਟ ਧਨੀਆ ਬਾਈ? 50 ਰੁਪਏ, 50 ਰੁਪਏ ਬਾਈ ਵੇਚ ਰਿਹਾ ਧਨੀਆ। ਤੇ ਪੁਦੀਨਾ? ਲਓ ਵੀ ਮਿੱਤਰੋ, ਚੈੱਕ ਕਰੋ, ਇਹ 100 ਰੁਪਏ ਕਿਲੋ ਆ ਪੁਦੀਨਾ ਹੈ। ਕਿਆ ਬਾਤ ਹੈ, ਢੇਰ ਲੱਗਾ ਪਿਆ ਪੂਰਾ। ਆਹ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇੱਥੇ ਆਲੂ ਗੰਢੇ ਜ਼ਿਆਦਾ ਕਰਕੇ ਮਿਲਦੇ ਆ ਸਾਰੇ। ਆ ਉੱਪਰ ਜਿਹੜੇ ਉੱਪਰ ਨੇ ਨਾ ਸਾਰੇ, ਮਤਲਬ ਆਹ ਬਣਿਆ ਹੈ ਉੱਪਰ ਉੱਚਾ ਥਾਂ ਥੜਾ, ਇੱਥੇ ਸਾਰੇ ਆਲੂ ਗੰਢੇ ਜ਼ਿਆਦਾ ਕਰਕੇ ਮਿਲਦੇ ਨੇ ਜੀ। ਤੇ ਮਤਲਬ ਥੋਕ ਰੇਟ ਤੇ। ਗਾਜਰਾਂ ਵੇਖੋ ਤੁਸੀਂ ਕਿਵੇਂ ਬੋਰੇ ਭਰ ਭਰ ਕੇ ਆਏ ਨੇ ਜੀ। ਆਹ ਚੈੱਕ ਕਰੋ ਗਾਜਰਾਂ, ਬੋਲੀ ਹੋ ਚੁੱਕੀ ਉਹਨਾਂ ਦੀ। ਆਹ ਦੇਖੋ, ਬੋਰਾ ਪਾੜ ਕੇ ਨਾ ਵਿੱਚੋਂ ਰੇਟ ਲੱਗ ਚੁੱਕਾ ਇਹਨਾਂ ਦਾ। ਸ਼ਲਗਮ। ਲਓ ਜੀ, ਆ ਬਾਈ ਆਪਣਾ ਵਾਕਫ ਹੀ ਨਿਕਲ ਆਇਆ ਹੈ। ਸ਼ਲਗਮ ਕੀ ਰੇਟ ਬਾਈ ਸ਼ਲਗਮ?
8 ਰੁਪਏ ਜੀ, 8 ਰੁਪਏ।
8 ਰੁਪਏ? ਮੈਨੂੰ, ਮੈਂ ਫ੍ਰੀ ਲੈ ਜਾਣਾ ਬਾਬਾ।
ਲੈ ਜਾਓ, ਲੈ ਜਾਓ ਭਾਜੀ, ਲੈ ਜਾਓ, ਕੋਈ ਨਹੀਂ।
ਕਿੱਦਾਂ ਬੱਬੂ, ਠੀਕ ਆ? ਲਓ ਜੀ, ਹਾਂ ਜੀ, ਠੀਕ ਆ। ਲਓ ਜੀ, ਹਾਂ ਹਾਂ, ਜਗਜੀਤ ਬਾਈ ਵਲੌਗਸ, Jagjit22 vlogs। ਬਾਈ ਕਹਿੰਦਾ ਪੇਜ ਦਾ ਨਾਂ ਦੱਸ ਦੀਂ, ਹੈਪੀ। ਲਓ ਜੀ, ਪਹਿਲਾਂ ਨਾ ਬੜੀ ਦਿੱਕਤ ਆਉਂਦੀ ਸੀ, ਕਿਉਂ? ਕਿਉਂਕਿ ਅਸੀਂ ਜਦੋਂ ਵੀ, ਤੁਹਾਨੂੰ ਪਤਾ ਆਪਾਂ ਟਮਾਟਰ ਟਮੂਟਰ, ਸਬਜ਼ੀਆਂ ਹਨਾ, ਪਾਲਕ ਪੂਲਕ ਸਾਰਾ ਕੁਝ ਲਾਉਂਦੇ ਰਹਿੰਦੇ ਆ। ਪਹਿਲਾਂ ਐ ਦਿੱਕਤ ਆਉਂਦੀ ਸੀ ਵੀ ਇਹ ਮੰਡੀ ਸੀ ਪਟਿਆਲੇ ਦੇ ਵਿਚਕਾਰ ਜਾ ਕੇ ਜੀ, ਹਨਾ। ਮੈਨੂੰ ਲੱਗਦਾ ਡਿਵੀਜ਼ਨ ਨੰਬਰ 2 ਸੀ ਉੱਥੇ, ਡਿਵੀਜ਼ਨ ਨੰਬਰ 2 ਦੇ ਕੋਲ ਸੀਗੀ ਪਹਿਲਾਂ ਮੰਡੀ ਇਹ ਪਟਿਆਲੇ, ਤੇ ਬਿਲਕੁਲ ਭੀੜਾ ਸੀ ਉੱਥੇ, ਮਤਲਬ ਕਿ ਟਰਾਲੀਆਂ ਜਾਮ ਲੱਗ ਜਾਂਦਾ ਸੀਗਾ। ਇੱਥੇ ਖੁੱਲਾ ਥਾਂ, ਸਾਰੇ ਪਾਸੇ ਖੁੱਲੀਆਂ ਨੇ ਸੜਕਾਂ ਤੇ ਬਿਲਕੁਲ ਵਧੀਆ ਲੱਗਦਾ। ਹੋਰ ਬਾਈ, ਕੀ ਹਾਲ ਹੈ? ਇਹ ਬਾਈ ਆਪਣੇ ਪਿੰਡ ਦਾ, ਮੈਨੂੰ ਸਾਰੇ ਮਿਲ ਹੀ ਜਾਂਦੇ ਨੇ, ਇੱਕ ਪਹਿਲਾਂ ਮਿਲਿਆ, ਇੱਕ ਹੁਣ। ਤੇ ਲੈ ਲਈਆਂ ਸਬਜ਼ੀਆਂ? ਓਕੇ, ਲਓ ਜੀ, ਕਿਉਂਕਿ ਆਪਣੇ ਪਿੰਡੋਂ ਸਾਰਾ 10, 11, 12, 10-11 ਕਿਲੋਮੀਟਰ ਹੈਗਾ ਜੀ। ਕਦੀ ਨਾਪਿਆ ਨੂਪਿਆ ਤੇ ਨਹੀਂ, ਆ ਜਾਈਦਾ, 10-11 ਕਿਲੋਮੀਟਰ ਹੀ ਆ ਸਿਰਫ ਜੀ। ਲੈ ਲਈ ਗੋਭੀ? ਕਿੱਥੇ ਆ? ਖੋਲ੍ਹੀਂ ਮਾੜਾ ਜਿਹਾ। ਕਿਵੇਂ, ਠੀਕ ਆ? ਕੱਲ੍ਹ ਵਾਂਗੂ ਭਰਾਵੋ, ਅਸੀਂ ਕੱਲ੍ਹ ਸਬਜ਼ੀਆਂ ਲੈ ਗਏ ਸੀਗੇ, ਇੱਥੇ ਆਏ ਸੀ ਵੀ ਸਾਡਾ ਇੰਨੀਆਂ ਬੇਕਾਰ ਕਹਿੰਦੇ ਤੁਸੀਂ ਲੈ ਕੇ ਆਏ, ਪਰ ਅੱਜ ਅਸੀਂ ਯਾਰ ਛਾਂਟ ਕੇ ਲਿਆਂਦੀਆਂ ਨੇ। ਚੈੱਕ ਕਰਕੇ ਦੱਸੋ ਵੀ ਗੋਭੀ ਠੀਕ ਆ, ਕਮੈਂਟ ਕਰੋ ਸਾਰੇ ਜਣੇ। ਗਾਜਰਾਂ ਕਿੰਨੀਆਂ ਲੈ ਕੇ ਆਇਆ?
12 ਕਿਲੋ।
12 ਕਿਲੋ। ਬਸ ਠੀਕ ਆ, ਆਪਾਂ ਜੂਸ ਬਣਾ ਕੇ ਪੀ ਲਾਂਗੇ। ਬਸ ਠੀਕ ਆ, ਚਲੋ ਹੁਣ ਦੂਜੇ ਪਾਸੇ ਜਾਣਾ, ਉਧਰ ਦੂਜੇ ਫੜ ਤੇ, ਫੜਾਂ ਵਾਲੇ ਪਾਸੇ ਜਾਣਾ ਨਾ, ਜਿੱਧਰ ਫੜੀਆਂ ਲੱਗਦੀਆਂ ਨਾ, ਹੁਣ ਤੁਹਾਨੂੰ ਉਹ ਵੀ ਦਿਖਾਨਾ ਵਾ ਮੈਂ। ਹੁਣ ਉਧਰ ਚੱਲੇ ਆ ਅਸੀਂ ਗੱਡੀ ਲੈ ਕੇ, ਤੇ ਉਹ ਵੀ ਸਾਰਾ ਦੇਖ ਲਿਓ ਤੁਸੀਂ ਕਿਵੇਂ ਆ। ਤੇ ਦੇਖਦੇ ਆ ਜਿਹੜਾ ਤੁਹਾਨੂੰ ਦੱਸਿਆ ਸੀ ਸਮੋਸਿਆਂ ਵਾਲਾ, ਉਹ ਵੀ ਹੈਗਾ ਕਿ ਨਹੀਂ ਹੈਗਾ ਬਾਈ। ਇੱਧਰ ਵੀ ਨੇ ਦੁਕਾਨਾਂ, ਇੱਧਰ ਹੁਣ ਇਸ ਟਾਈਮ ਟਮਾਟਰਾਂ ਦੀ ਬੋਲੀ ਮਤਲਬ ਰਾਤ ਨੂੰ ਹੁੰਦੀ ਹੈ। ਤੇ ਚੱਲੀਏ, ਚੱਲ ਵੀ ਮਿੱਤਰਾ, ਕਰ ਸਟਾਰਟ, ਚੱਲੀਏ। ਲਓ ਜੀ, ਹੁਣ ਮੈਂ ਤੁਹਾਨੂੰ ਵਿਖਾਨਾ ਵੀ ਇਹ ਏਸੀ ਵਾਲੀ ਸਬਜ਼ੀ ਮੰਡੀ ਕਿਉਂ ਆ। ਕਰੀਂ ਮਾੜਾ ਜਿਹਾ ਅੱਗੇ ਯਾਰ। ਇਹ ਆਹ ਦੇਖੋ, ਆਹ ਦੇਖਦੇ ਨੇ ਲੱਗੇ ਬਲੋਅਰ, ਇਹ ਏਸੀ ਵਾਲੀ ਮੰਡੀ ਆ, ਤਾਂ ਕਰਕੇ ਬਲੋਅਰ ਲੱਗੇ ਨੇ ਭਾਈ। ਇਹ ਆਹ ਦੇਖੋ, ਕਰੋ ਚੈੱਕ, ਆਹ ਸਾਹਮਣੇ ਚਾਹ ਵਾਲਾ ਆ ਗਿਆ। ਆਹ ਜਿਹੜੇ ਲੱਗੇ ਨੇ ਨਾ ਸਾਹਮਣੇ ਜਿੱਥੇ ਮੈਂ ਹੱਥ ਕਰ ਰਿਹਾ, ਏਸੀ ਹੋਣ ਕਰਕੇ। ਬੰਦ ਆ ਸਾਰਾ ਯਾਰ ਅੰਦਰੋਂ ਨਾ। ਮੈਂ ਵੈਸੇ ਇਸ ਪਾਸੇ ਘੱਟ ਹੀ ਗਿਆ ਜੀ, ਕਿਉਂਕਿ ਆਪਣਾ ਇੱਧਰਲੇ ਪਾਸੇ ਸਾਰਾ ਆਉਣ ਜਾਣ ਲੈਣ ਦੇਣ ਹਨਾ, ਜੋ ਵੀ ਕਰੀਦਾ ਸਬਜ਼ੀਆਂ ਸੁਬਜ਼ੀਆਂ। ਤੇ ਇੱਧਰ ਹੈਗਾ ਜੀ ਏਸੀ ਵਾਲਾ ਸਿਸਟਮ ਹੈ, ਤੇ ਫਾਇਦਾ ਹੀ ਆ ਹਨਾ, ਚੀਜ਼ਾਂ ਨਹੀਂ ਖਰਾਬ ਹੁੰਦੀਆਂ, ਲੰਮਾ ਟਾਈਮ ਚੱਲ ਜਾਂਦੀਆਂ ਨੇ। ਚੱਲ ਵੀ ਹੁਣ ਉਧਰ ਨੂੰ, ਸ਼ੈੱਡ ਵਾਲੇ ਪਾਸੇ, ਫੜੀਆਂ ਵਾਲੇ ਪਾਸੇ ਸਿੱਧੇ ਕੱਢ ਲਈਂ, ਮੈਂ ਤੇ ਕਹਿੰਦਾ ਹਨਾ, ਸਿੱਧਾ ਕੱਢ ਲਾ।
ਫੜੀ ਨਹੀਂ ਆਪਣਾ, ਇੱਧਰ ਕਾਲਾ ਲਾਉਂਦਾ ਉਹ।
ਚੱਲ ਵੇਖ ਲੈ ਜਿੱਧਰ ਨੂੰ, ਉਧਰ ਵੈਸੇ ਜਾ ਕੇ ਆਉਣਾ ਆਪਾਂ, ਵਿਖਾਉਣਾ ਵਿੱਚ, ਠੀਕ ਹੈ, ਫੜੀਆਂ। ਲਓ ਜੀ, ਮੂਲੀ ਲੈਣ ਲੱਗਿਆ ਭਰਾਵਾ, ਪਤਲੀਆਂ ਦੇ। ਆਹ ਫੜ ਸਾਹਮਣੇ, ਆਹ ਆਹ ਦੇਖ, ਮੈਂ ਜ਼ੂਮ ਕਰ ਲਈ ਫੋਨ ਵਿੱਚ, ਉਹ ਵਾਲਾ ਲੈ ਕੇ ਆ ਉਠਾ ਕੇ। 8 ਰੁਪਏ ਕਹਿੰਦਾ ਮੈਂ, ਠੀਕ ਹੈ, 8 ਰੁਪਏ ਕਹਿ ਰਿਹਾ ਜੀ ਮੂਲੀ ਇਹ। ਦੇ ਦੇ ਯਾਰ, 13-14 ਕਿਲੋ ਜਿੰਨੀ ਵੀ ਹੁੰਦੀ ਹੈ, ਵੇਖ ਕੇ ਵੇਖੀਂ। ਠੀਕ ਹੈ ਬੰਟੀ? ਆਹ ਠੀਕ ਨੇ ਨਾ ਸਾਈਜ਼, ਦੇਖ ਕਰ ਬਾਈ, ਕਿੰਨੇ ਕਿਲੋ ਹੋ ਗਿਆ ਇਹ ਬੰਡਲ? ਹਾਂ, 10 ਕਿਲੋ, ਠੀਕ ਹੈ, ਬਹੁਤ ਹੈ।
ਕਿੰਨੇ ਦੀ ਹੋ ਗਈ?
10, ਹਾਂ, 10 ਰੁਪਏ ਦੀ। ਦੇਖੋ ਬਾਈ, ਗੋਭੀ ਕਿੰਨੀ ਸ਼ਾਨਦਾਰ ਹੈ ਹਨਾ। 30-32 ਰੁਪਏ ਦਾ ਰੇਟ ਹੈ, 35 ਰੁਪਏ ਤੱਕ ਵੀ ਹੈਗੀ ਹੈ ਨਾ, ਪਰ ਬਹੁਤ ਹੀ ਸਾਫ਼ ਹੈ। ਦੇਖੋ ਸ਼ਾਨਦਾਰ ਕਿੰਨੀ ਲੱਗਦੀ ਹੈ, ਵਧੀਆ ਕੋਲੋਂ ਵਹੀ ਹੋਈ ਹੈ ਨਾ। ਇੱਕ ਚੀਜ਼ ਮੈਂ ਤੁਹਾਨੂੰ ਸਪੈਸ਼ਲ ਦਿਖਾਉਣਾ ਜੀ, ਆਹ ਦੇਖੋ, ਇੱਥੇ ਸਵੇਰੇ ਸਵੇਰੇ ਆਪਾਂ ਨੂੰ ਆਹ ਮਿਲ ਜਾਂਦਾ ਜੀ, ਆਹ ਜਿਹੜਾ ਸੋਇਆਬੀਨ ਦਾ ਪਨੀਰ ਨਹੀਂ ਹੁੰਦਾ, ਟੋਫੂ ਕਹਿੰਦੇ ਇਹਨੂੰ, ਇਹ ਲਿਖਿਆ ਸੋਇਆ ਟੋਫੂ, ਸੋਇਆ ਟੋਫੂ ਮਿਲ ਜਾਂਦਾ ਹੈ। ਆਹ ਮੱਕੀ ਆ ਗਈ ਜੀ, ਸਵੀਟ ਕੋਰਨ ਜਿਹਨੂੰ ਕਹਿੰਦੇ ਹਨਾ, ਨਿਊਡਲ, ਉਬਲੇ ਉਬਲਾਏ ਨਿਊਡਲ ਹਨਾ। ਮਸ਼ਰੂਮ ਆ ਗਈ ਜੀ ਢੇਰਾਂ ਦੇ ਢੇਰ। ਬਾਈ ਕੀ ਰੇਟ ਹੈ ਮਸ਼ਰੂਮ, ਕੀ ਰੇਟ ਹੈ ਵੀਰੇ? 120 ਰੁਪਏ ਕਿਲੋ ਮਸ਼ਰੂਮ। ਤੇ ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ, ਜਿਵੇਂ ਕਈ ਵੀਰਾਂ ਨੇ ਆਪਣੇ ਹਨਾ ਹੋਟਲ ਵਗੈਰਾ ਤੇ ਸਮਾਨ ਲੈ ਜਾਂਦੇ ਨੇ ਹਨਾ, ਰੈਸਟੋਰੈਂਟ ਵਗੈਰਾ ਤੇ। ਆਹ ਬਰੋਕਲੀ ਦੇਖੋ ਜੀ, ਇਹ ਬਰੋਕਲੀ ਤੁਹਾਨੂੰ ਮਿਲ ਜੂਗੀ ਜੀ ਸਵੇਰੇ ਸਵੇਰੇ। ਸ਼ਿਮਲਾ ਮਿਰਚ, ਪੀਲੀ ਸ਼ਿਮਲਾ ਮਿਰਚ ਦੇਖੋ ਕਿੰਨੀ ਘੈਂਟ ਲੱਗ ਰਹੀ ਪਈ, ਪੀਲੀ ਸ਼ਿਮਲਾ ਮਿਰਚ, ਲਾਲ ਸ਼ਿਮਲਾ ਮਿਰਚ। ਲਓ ਜੀ, ਤੇ ਇਹ ਸਾਰਾ ਸਮਾਨ, ਬਾਕੀ ਮਟਰਾਂ ਦੇ ਦਾਣੇ ਦੂਣੇ ਤਾਂ ਆਮ ਹੀ ਗੱਲ ਆ ਨਾ, ਸਾਰੇ ਕਿਤੋਂ ਮਿਲ ਜਾਂਦੇ ਨੇ ਜੀ। ਲਓ ਵੀ ਮਿੱਤਰੋ, ਆਹ ਦੇਖੋ, ਕਰੋ ਚੈੱਕ, ਇਹ ਆ ਮੰਡੀ ਦਾ ਸ਼ੈੱਡ। ਹੁਣ ਮੈਂ ਤੁਹਾਨੂੰ ਇਹਦੀ ਸੈਰ ਕਰਾਉਣੀ ਆ, ਅੰਦਰ ਚੱਲਦੇ ਆ। ਬਾਹਰ ਇਹਦੇ ਵੀ ਰੇਹੜੀਆਂ ਰੂੜੀਆਂ ਲੱਗੀਆਂ ਨੇ ਤੇ ਲੋਕ ਵਾਹਵਾ ਆਏ ਨੇ। ਫਰੂਟ ਵੀ ਮਿਲ ਜਾਂਦਾ ਇੱਧਰੋਂ ਸਾਰਾ ਸਮਾਨ। ਤੇ ਆਹ ਸਮੋਸਿਆਂ ਵਾਲਾ ਬਾਈ, ਹਾਂ ਯਾਰ, ਮੈਨੂੰ ਬੰਟੀ ਨੇ ਚੇਤਾ ਕਰਾਤਾ, ਮੈਨੂੰ ਭੁੱਲ ਗਿਆ ਸੀ। ਆਹ ਸਮੋਸਿਆਂ ਵਾਲਾ ਬਾਈ ਦੇਖੋ, ਵਾਰ ਨਹੀਂ ਵੱਜਦਾ ਇਹਨੂੰ। ਆਹ ਦੇਖ, ਬੰਦਾ ਤੜਕੇ ਤੜਕੇ ਖਾਈ ਜਾਂਦਾ ਹੈ। ਆਹ ਦੇਖੋ, ਕਰੋ ਚੈੱਕ ਜੀ। ਇਹਦੇ ਕੋਲ ਜਾਂਦੇ ਆ, ਤਾਜ਼ਾ ਮਾਲ ਨਾਲ ਚਣੇ, 5 ਖਣੀ 10 ਰੁਪਏ ਦਾ ਸਮੋਸਾ ਹੈ। ਅੱਛਾ ਯਾਰ, ਦੋ ਜਣੇ ਨੇ। ਆਹ ਦੇਖ, ਆਹ ਸਮੋਸੇ, ਆਹ ਦੇਖ, ਐ ਦੇਖ ਕਿਉਂ, ਆਹ ਦੇਖ ਬਾਈ, ਕਿੱਥੇ ਭਰੀ ਹੈ ਪਲੇਟ ਸਮੋਸਿਆਂ ਦੀ? ਆਹ ਦੇਖ ਬਾਈ, ਇਹ ਸਮੋਸੇ ਸਵੇਰੇ ਸਵੇਰੇ, ਨਾਲੇ ਬ੍ਰੈਡ ਵੀ ਮਿਲਦੇ ਨੇ ਇੱਥੇ। ਇਹ ਬਾਈ ਐ ਦੇਖ ਕਿਉਂ, ਕਰੋ ਚੈੱਕ। ਇਹ ਚਣਿਆਂ ਨਾਲ ਵੀ ਮਿਲ ਜਾਣਗੇ ਤੁਹਾਨੂੰ। ਇੱਕ ਆਹ ਵੀ ਬਾਈ ਹੈ, ਤਾਂ ਇੱਕ ਤੁਹਾਨੂੰ ਦੂਜੀ ਤਰ੍ਹਾਂ ਵੀ ਇਹਨੇ ਵੀ ਪਾ ਰੱਖਿਆ ਹੈ ਨਾ, ਲੋਡ ਕਰ ਰਿਹਾ ਸਮੋਸਾ ਗੰਨ ਹੈ। ਚੱਕ ਦੇ ਬਈ ਕੰਮ ਨੂੰ। ਕਿੰਨੇ ਦਾ? 5 ਦਾ ਨਾ ਇੱਕ ਸਮੋਸਾ? 5 ਪਤਾ ਨਹੀਂ 7 ਰੁਪਏ ਦਾ ਸਮੋਸਾ ਜੀ ਇੱਕ। ਲਓ ਜੀ, ਇੱਧਰ ਫਰੂਟ ਵਾਲੇ ਆ ਗਏ। ਉਹ ਆ ਗਿਆ ਜੀ ਸਾਹਮਣੇ ਸ਼ੈੱਡ। ਕਰੋ ਚੈੱਕ, ਫਰੂਟ ਕਿੰਨਾ ਘੈਂਟ ਹੈ। ਲਓ ਜੀ, ਕਰੀ ਚੱਲੋ ਚੈੱਕ। ਟਮਾਟਰ ਹੀ ਟਮਾਟਰ। ਇਹ ਆਪਣੇ ਵਾਲਾ ਟਮਾਟਰ ਲੋਕਲ ਚੱਲ ਪਿਆ ਨਾ ਜਿਹੜਾ ਜੀ, ਉਹ ਆ ਇਹ। ਆ ਲਓ ਜੀ, ਇਹ ਹੁਣ ਆਪਾਂ ਆ ਗਏ ਆ ਜੀ ਮੇਨ ਸ਼ੈੱਡ ਆ ਜਿਹੜਾ, ਇੱਥੇ ਫੜੀਆਂ ਲੱਗਦੀਆਂ ਸਵੇਰੇ ਸਵੇਰੇ। ਇਹ 9, 9:30 ਵਜੇ ਤੱਕ, 10 ਵਜੇ ਤੱਕ ਰਹਿੰਦੀਆਂ ਵੱਧ ਤੋਂ ਵੱਧ, ਉਸ ਤੋਂ ਬਾਅਦ ਫਿਰ ਚਲੇ ਜਾਂਦੇ ਨੇ ਸਾਰੇ, ਹਨਾ? ਹਾਂ, ਲਓ ਜੀ, ਕਰੋ ਚੈੱਕ। ਇਹ ਅੱਧਾ ਕਿੱਲਾ ਹੋਊਗਾ ਥਾਂ ਦਾ ਨਾ। ਲਓ ਜੀ, ਮਟਰ ਚੈੱਕ ਕਰੋ। ਕੀ ਰੇਟ ਹੈ? ਕੀ ਰੇਟ ਲੱਗ ਜੂ? 6, 60 ਰੁਪਏ ਕਿਲੋ। ਮਹਿੰਗਾ ਲਾ ਰਹੇ ਹੋ। ਚਲੋ ਕੋਈ ਗੱਲ ਨਹੀਂ, ਜਿੱਥੋਂ ਸੈੱਟ ਪੈਂਦਾ ਲੈ ਲੈਂਦੇ ਆ ਜੀ। ਪੇਠਾ। ਲਓ ਜੀ, ਮੈਂ ਸ਼ੈੱਡ ਵਿਖਾਵਾਂ ਤਾਂ ਜੋ ਸਾਰੇ ਜਣੇ ਤੁਸੀਂ ਆਪਣੀ ਪੂਰੀ ਮੰਡੀ ਐਕਸਪਲੋਰ ਕਰ ਸਕੋ ਮੇਰੇ ਨਾਲ ਨਾਲ। ਤੜਕੇ ਦਾ ਟਾਈਮ ਆ। ਆਹ ਹੋਰ 2 ਘੰਟਿਆਂ ਦੇ ਵਿੱਚ ਵਿੱਚ ਫੜੀਆਂ ਫੁੜੀਆਂ ਖਾਲੀ ਹੋ ਜਾਣੀਆਂ ਸਾਰੀਆਂ, ਸਮਾਨ ਵਿਕ ਜਾਂਦਾ ਇੱਥੋਂ। ਲਓ ਜੀ, ਬੈਂਗਣ ਲੈ ਲਾ ਵੀ, ਬੈਂਗਣ ਵਧੀਆ ਨੇ।
ਬੈਂਗਣ ਕੀ ਰੇਟ ਹੈ ਉਸਤਾਦ?
ਕੀ ਰੇਟ ਨੇ ਜੀ? ਹੈਂ? 30 ਰੁਪਏ ਕਿਲੋ ਬੈਂਗਣ। ਲਓ ਜੀ। ਹਾਂ। ਹੋਰ ਜੀ ਅੰਕਲ ਜੀ, ਆਹ ਚੈੱਕ ਕਰੋ ਸਬਜ਼ੀਆਂ ਤੁਸੀਂ, ਸ਼ਿਮਲਾ ਮਿਰਚ। ਵੈਸੇ ਹੀ ਆਣ ਕੇ ਇੱਥੇ ਮਨ ਖੁਸ਼ ਹੋ ਜਾਂਦਾ ਰੌਣਕ 'ਚ, ਹਨਾ। ਆਹ ਕੋਈ ਆਹ ਪਿਆਜ਼ ਲਿਆਇਆ ਕੋਈ ਭੂਕਾਂ ਵਾਲਾ, ਹਨਾ? ਕਿ ਲਸਣ ਹੈ? ਲਸਣ ਹੈ, ਲਸਣ ਹੈ ਭਰਾਵਾ, ਵਿੱਚ ਲਸਣ ਹੈ। ਹਾਂ, ਲਸਣ ਆ ਗਿਆ ਜੀ, ਦੇਖੋ ਤਾਜ਼ਾ ਤਾਜ਼ਾ ਹਰਾ ਲਸਣ। ਖੁਸ਼ ਹੋ? ਬੰਦਾ ਖੁਸ਼ ਹੋ ਗਿਆ ਦੇਖ ਕੇ ਵੀ ਮੇਰੇ ਵਲੌਗ ਬਣ ਰਿਹਾ ਹੈ। ਬੰਦਾ ਖੁਸ਼ ਹੋ ਗਿਆ, ਮੈਂ ਕਿਹਾ ਕਹਿੰਦਾ ਮੇਰਾ ਵਲੌਗ ਚ ਆ ਗਿਆ, ਐਨ ਚੌੜਾ ਹੋ ਗਿਆ।
ਮਟਰ ਸਾਨੂੰ ਰੇਟ 'ਚ ਮਿਲ ਨਹੀਂ ਰਹੇ ਹੈਗੇ। ਲਓ ਜੀ, ਆਹ ਸਮਾਨ ਆਪਾਂ ਖਰੀਦ ਲਿਆ। ਇਹ ਮਿਕਸ ਸਬਜ਼ੀ ਦਾ ਸਮਾਨ ਸੀ, ਥੋੜਾ ਨਹੀਂ ਖਰੀਦਿਆ, ਦਿਖਾਨਾ ਤੁਹਾਨੂੰ ਮੈਂ। ਮਗਰੋਂ ਵੀ ਖੋਲ ਬੰਟੀ ਯਾਰ, ਆਹ ਦੇਖੋ ਗੱਡੀ ਭਰਤੀ ਆਪਾਂ ਸਮਾਨ ਨਾਲ। ਉਹ ਥੱਲੇ ਵੀ ਪਏ ਨੇ ਆਲੂ, ਭਿੰਡੀਆਂ, ਹਨਾ, ਕਈ ਕੁਛ। ਲਓ ਜੀ, ਮਿਕਸ ਵੈਜ। 400, 500-600 ਬੰਦੇ ਦਾ ਅਰੇਂਜਮੈਂਟ ਹੈ ਭੋਗ ਤੇ। ਬਾਕੀ ਸਮਾਨ ਆਪਾਂ ਕੁਛ ਕੱਲ ਲੈ ਗਏ, ਕੁਛ ਅੱਜ। ਮੂਲੀਆਂ, ਹਨਾ ਜੀ, ਤੇ ਗੋਭੀ ਆ ਗਈ, ਗਾਜਰਾਂ, ਕੁਛ ਥੱਲੇ ਆ ਸਮਾਨ। ਮਟਰ ਮੁਟਰ ਆਪਾਂ ਬੋਰੀਆਂ ਭਰ ਕੇ ਕੱਲ ਲੈ ਗਏ ਸੀਗੇ। ਲਓ ਜੀ, ਇਹ ਬਾਹਰਲਾ ਪਾਸਾ ਮੰਡੀ ਦਾ, ਇੱਧਰ ਲੱਗਦੀਆਂ ਨੇ ਫੜੀਆਂ, ਤੁਹਾਨੂੰ ਦਿਖਾਤਾ। ਸਮੋਸਿਆਂ ਵਾਲਾ ਬਾਈ ਵੀ ਦਿਖਾਤਾ। ਦੇਖੋ ਕਿਵੇਂ ਚੱਲ ਰਿਹਾ ਕੰਮ, ਲੋਕੀ ਛਕ ਰਹੇ ਨੇ ਸਵੇਰੇ ਸਵੇਰੇ ਸਮੋਸੇ, ਕੋਈ ਚਣੇ ਪਾ ਕੇ, ਕੋਈ ਚਟਨੀ ਪਾ ਕੇ। ਆਹ ਆ ਗਿਆ ਜੀ ਮੰਡੀ ਵਾਲਾ ਸ਼ੈੱਡ, ਇੱਧਰ ਦੂਜੇ ਪਾਸੇ ਦੂਜੀ ਮੰਡੀ ਆ ਤੇ ਆਹ ਆਪਣੀ ਗੱਡੀ। ਤੇ ਆਪਾਂ ਹੁਣ ਵਗ ਚੱਲੀਏ ਘਰ ਨੂੰ। ਲਓ ਜੀ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਤੇ ਆਪਾਂ ਸਬਜ਼ੀਆਂ ਖਰੀਦ ਲੀਆਂ ਤੇ ਤੁਹਾਨੂੰ ਮੈਂ ਪਟਿਆਲੇ ਵਾਲੀ ਸਬਜ਼ੀ ਮੰਡੀ ਦਿਖਾਤੀ ਆ। ਤੇ ਹੁਣ ਵਲੌਗ ਨੂੰ ਜਿਹੜਾ ਸ਼ੇਅਰ ਕਰਨਾ ਤੁਹਾਡਾ ਬਣਦਾ ਹੈ, ਉਹ ਤਾਂ ਕਿਉਂਕਿ ਸਾਰੇ ਜਣੇ ਜਿਹੜੇ ਆਪਣਾ ਪਟਿਆਲੇ ਵਾਲੀ ਸਬਜ਼ੀ ਮੰਡੀ ਦੇਖ ਲੈਣ। ਸਾਰਿਆਂ ਥਾਵਾਂ ਤੇ ਸਬਜ਼ੀਆਂ ਮੰਡੀਆਂ ਹੁੰਦੀਆਂ ਨੇ, ਪਰ ਇੱਕ ਚਲੋ ਬੰਦਾ ਕੋਈ ਚਾਹੁੰਦਾ ਜਿਹੜਾ ਐਕਸਪਲੋਰ ਕਰਨਾ, ਜੇ ਆਪਾਂ ਸ਼ੇਅਰ ਕਰਾਂਗੇ ਤੇ ਉਹਨੂੰ ਪਤਾ ਲੱਗ ਜੂ ਵੀ ਇਸ ਤਰ੍ਹਾਂ ਕਰਕੇ ਮੰਡੀ ਹੈ ਪਟਿਆਲੇ। ਸੋ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ। ਤੇ ਸਵੇਰੇ ਸਵੇਰੇ ਆਏ ਸੀਗੇ ਜਦੋਂ, ਆਹ ਡਬਲ ਕੱਪੜੇ ਪਾ ਕੇ ਆਏ ਆ। ਦੇਖੋ, ਆਹ ਥੱਲੇ ਆ ਵੀ ਪਾਈ ਹੈ, ਨਾਲ ਆ ਵੀ। ਠੰਡ ਬਹੁਤ ਸੀਗੀ ਆ, 4-5 ਦਿਨ ਤੋਂ ਠੰਡ ਹੋ ਗਈ ਹੈ। ਹੋਈ ਕਿ ਨਹੀਂ ਹੋਈ? ਹੋ ਗਈ ਨਾ ਫੁੱਲ?
ਬਹੁਤ ਜ਼ਿਆਦਾ।
ਹਾਂ, ਤੇ ਠੰਡ ਹੋ ਗਈ ਹੈ ਜੀ। ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇਨਫੋਰਮੇਸ਼ਨ ਵਾਲੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰਨਾ ਤੁਹਾਡਾ ਫਰਜ਼ ਬਣਦਾ ਜੀ। ਧੰਨਵਾਦ।